ਇਹ ਜੇ ਮਟੀਰੀਅਲ ਜਮਾ ਬਿਲਕੁਲ ਨਹੀਂ ਪਿਆ, ਹੱਥ ਪਤਾਸਿਆ ਵਾਂਗੂ ਭੁਰਦੀ ਹੈ।
ਦਿਖਾਓ ਜੀ ਕਿਵੇਂ।
ਅੱਜ ਹੱਥ ਪਤਾਸਿਆ ਵਾਂਗੂ ਭੁਰ ਰਹੀ ਹੈ ਸਾਰੀ।
ਹੂੰ
ਖਤਮਾ ਜਮਾ ਵਿੱਚ ਹੈ ਹੀ ਨਹੀਂ, ਸਮਾਨ ਹੀ ਨਹੀਂ ਵਿੱਚ ਪਾਇਆ ਹੋਇਆ। ਅਜੇ ਪਰਸੋਂ ਬਣਾ ਕੇ ਗਏ ਨੇ।
ਇਹ ਬਾਪੂ ਜੀ ਮਹੀਨਾ ਕੱਢ ਜੂਗੀ?
ਮਹੀਨਾ ਇਹਦਾ ਵੀਹ ਦਿਨ ਵੀ ਨਹੀਂ ਕੱਢਦੀ, ਮਹੀਨਾ ਦਾ ਮਹੀਨਾ। ਵੀਹ ਸਾਲਾਂ ਕੱਲ੍ਹ ਤਾਂ ਬਣੀ ਆ ਇਹ।
ਹੂੰ ਕੀ ਲੱਗਦਾ, ਮਟੀਰੀਅਲ ਮਾੜਾ ਵਰਤੇ ਜਾਂ ਕੀ ਲੱਗਦਾ ਤੁਹਾਨੂੰ?
ਤੇ ਜੇ ਜਮਾ ਖਤਮ ਹੈ ਜੀ ਤਾਂ ਮੈਂ ਹੈ ਹੀ ਨਹੀਂ ਚੱਜ ਦੇ ਜੇ ਸਮਾਨ ਹੀ ਨਹੀਂ ਹੈਗਾ ਤਾਂ ਤੇਲੇ ਪਾ ਕੇ ਛਿੜਕ ਗਏ।
ਹੂੰ
ਇਹਦਾ ਸਾਰੇ ਬੇਕਾਰ ਆ।
ਹਾਲੇ ਦੋ ਦਿਨ ਹੋਏ ਨੇ।
ਦੋ ਹਜੇ ਦੋ ਦਿਨ ਹੀ ਹੋਏ ਨੇ, ਅਜੇ ਤੀਜਾ ਤੇ ਚੌਥਾ ਦਿਨ ਤਾਂ ਲੰਘਿਆ ਵੀ ਨਹੀਂ।
ਹੂੰ
ਚੌਥਾ ਦਿਨ ਲੰਘ ਗਿਆ ਤਾਂ ਜਮੀ ਜਾਊਗੀ।
ਜਦੋਂ ਸੜਕ ਪਾ ਰਹੇ ਸੀ, ਤੁਸੀਂ ਦੇਖ ਰਹੇ ਸੀ ਵੀ ਕੀ ਮਟੀਰੀਅਲ ਪਾ ਰਹੇ ਸੀ?
ਹਾਂਜੀ, ਦੇਖ ਰਹੇ ਤਾਂ ਸਾਡੀ ਮੰਨੀ ਨਹੀਂ, ਸੁਣੀ ਨਹੀਂ ਇਹਨਾਂ ਨੇ।
ਤੁਸੀਂ ਕਹੀ ਗੱਲਬਾਤ ਕਰੀ ਸੀ ਉਹਨਾਂ ਨਾਲ ਕੋਈ?
ਗੱਲ ਤਾਂ ਬਥੇਰੀ ਕਰੀ ਆ ਜੀ ਉਰੇ, ਗੱਲ ਪਿੱਛੇ ਤਾਂ ਉਹਦੇ ਗਾਹ ਪੈਂਦਾ ਰਿਹਾ, ਠੇਕੇਦਾਰ ਨੇ ਨਹੀਂ ਮੰਨਿਆ,
ਹੂੰ ਕੀ ਕਹਿੰਦੇ?
ਚੁੱਪਾ ਗੁੰਮ ਹੋ ਗਿਆ।
ਤੇ ਚਾਹੇ ਇਹਨਾਂ ਨੂੰ ਹੱਥਾਂ ਨਾਲ ਪੱਟੀ ਜਾਓ ਜੀ। ਆ ਲਓ, ਆ ਲਓ, ਬਿਲਕੁਲ ਚੀਪ ਕੁਆਲਿਟੀ ਦਾ ਮਾਲ ਲੱਗਿਆ ਹੋਇਆ ਜੀ, ਬਿਲਕੁਲ ਲੋ ਕੁਆਲਿਟੀ ਦਾ, ਚਾਹੇ ਹੱਥਾਂ ਨਾਲ ਪੱਟੀ ਜਾਓ ਇਹਨੂੰ, ਬਿਲਕੁਲ ਖਤਮ ਕੁਆਲਿਟੀ ਦਾ ਮਾਲ ਆ, ਕੋਈ ਲੁੱਕ ਨਹੀਂ ਕੁਛ, ਇਕੱਲੀ ਬਜਰੀ ਆ।
ਹੂੰ
ਪਿੰਡ ਜੋਗਿੰਦਰ ਵਾਸਤੀ ਜੀ, ਜ਼ਿਲ੍ਹਾ ਸੰਗਰੂਰ, ਪ- ਤਹਿਸੀਲ ਭਵਾਨੀਗੜ੍ਹ।
ਠੀਕ ਹੈ।
ਬਾਪੂ ਜੀ, ਤੁਹਾਡੇ ਏਰੀਏ 'ਚ ਸੜਕ ਦਾ ਕੰਮ ਹੋਇਆ ਕਈ ਸਾਲਾਂ ਬਾਅਦ, ਕਿਵੇਂ ਦੀ ਸੜਕ
ਇਹ ਵੀਹ ਸਾਲਾਂ ਬਾਅਦ ਹੋਇਆ ਜੀ ਇਹ।
ਹੂੰ
ਕਿਵੇਂ ਦੀ ਬਣੀ ਹੈ ਸੜਕ?
ਬੇਕਾਰ ਹੈ ਜੀ, ਜਮਾ ਬਿਲਕੁਲ ਖਤਮ ਹੈ ਤਾਂ।
ਅਸੀਂ ਦੇਖਿਆ ਤੁਸੀਂ ਤਸਵੀਰਾਂ ਵਿੱਚ ਸੜਕ ਵੀ ਖੁਰੇਦ ਕੇ ਦਿਖਾਈ ਹੈ ਵੀ ਇੱਕ ਤਰ੍ਹਾਂ ਹੱਥਾਂ ਨਾਲੇ ਭੁਰ ਰਹੀ ਹੈ ਸੜਕ।
ਹਾਂ, ਇਹ ਤਾਂ ਪੂਰੀ ਜਾਂਦੀ ਨੌਹਾਂ ਨਾਲੇ ਜਾਂਦੀ ਹੈ ਸੜਕ, ਤਾਂ ਪੱਟੀ ਵੀ ਨਹੀਂ ਜਾਂਦੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਬਣੀ ਨੂੰ?
ਤੀਜਾ ਦਿਨ ਹੀ ਹੋਇਆ।
ਬਸ ਤੀਜਾ ਦਿਨ ਹੋਇਆ ਹੀ ਹਲੇ,
ਉਹ ਹੋਰ ਤੀਜਾ ਦਿਨ ਹੋਇਆ ਇਹਨੂੰ ਬਣੀ ਨੂੰ।
ਲੱਗਦਾ ਵੀ ਇਹ ਜਿਹੜੀ ਸੜਕ ਹੈ ਇਹ ਇਹ ਬਾਰਿਸ਼ ਦੀ ਮਾਰ ਝੱਲ ਲੂਗੀ?
ਉਹ ਚੱਲੇ ਨਹੀਂ ਸਕਦੀ ਜੀ ਇਹ।
ਹੂੰ
ਇਹਦਾ ਕੁੱਤੇ ਨੇ ਮੂੰਹ ਤਾਂ ਉਖੜ ਜੂਗੀ।
ਹੂੰ
ਤਾਂ ਲੱਗਦਾ ਨਹੀਂ ਲੰਮਾ ਸਮਾਂ ਕੱਟੂਗੀ।
ਮੀ- ਨਾ ਜੀ, ਹੈ ਨੀ, ਸਮਾਨ ਹੀ ਨਹੀਂ ਇਹਦੇ ਚ।
ਕੀ ਕ- ਕੀ ਮੰਗ ਕੀ ਕਰਦੇ ਹੋ?
ਅੱਛਾ ਜੀ,
ਮੰਗ ਕੇ ਤੇ ਦੁਬਾਰਾ ਲੁੱਕ ਪੈਣੀ ਚਾਹੀਦੀ ਹੈ।
ਠੀਕ ਹੈ। ਜਦੋਂ ਸੜਕ ਪੈ ਰਹੀ ਸੀ, ਤੁਸੀਂ ਅ, ਦੇਖ ਰਹੇ ਸੀ ਆਪਦੇ ਲੈਵਲ ਤੇ?
ਹਾਂਜੀ, ਉਰੀ ਤੇ ਸੀ।
ਅੱਛਾ
ਹਾਂ, ਸੁਣੀ ਨਹੀਂ ਸਾਡੀ, ਸੁਣਦੇ ਨਹੀਂ ਠੇਕੇਦਾਰ, ਸੁਣੀ ਨਹੀਂ ਸਾਡੀ।
ਤਾਂ ਕਿਹਾ ਨਹੀਂ ਗਿਆ ਠੇਕੇਦਾਰ ਸੀ ਜੋ ਵੀ,
ਅੱਛਾ। ਕਿਹੜਾ ਮਹੱਲਾ ਜੀ ਤੁਹਾਡਾ?
ਤੇ ਮੈਂ ਮਾਨ ਕਲੋਨੀ ਚੇਸੀ ਮਹੱਲੇ ਦਾ ਰਹਿਣ ਵਾਲਾ ਹਾਂ ਜੀ।
ਠੀਕ
ਤੇ ਪਹਿਲਾਂ ਤਾਂ ਇਸ ਰੋਡ ਨੂੰ ਬਣਾਉਣ ਲੱਗੇ ਇਹਨਾਂ ਨੇ ਬਹੁਤ ਪਰੇਸ਼ਾਨੀਆਂ ਕੀਤੀਆਂ ਨੇਗੀਆਂ।
ਠੀਕ ਹੈ
ਕਾਫੀ ਟਾਈਮ ਦੇ ਅਸੀਂ ਐਪਲੀਕੇਸ਼ਨਾਂ ਦਿੰਦੇ ਆ ਰਹੇ ਸੀ, ਰੋਡ ਬਣਾਇਆ, ਤੇ ਜਦੋਂ ਹੁਣ ਰੋਡ ਬਣਾਇਆ ਤਾਂ ਬਿਲਕੁਲ ਜ਼ੀਰੋ ਕੁਆਲਿਟੀ ਦਾ। ਤੁਸੀਂ ਆਪ ਦੇਖ ਲਓ, ਇਹ ਹੱਥਾਂ ਨਾਲ ਭੁਰ ਰਿਹਾ ਹੈ, ਬਿਲਕੁਲ ਲੋ ਕੁਆਲਿਟੀ ਮਟੀਰੀਅਲ ਆਇਆ ਹੋਇਆ।
ਜੀ। ਹੂੰ
ਤੇ ਇਸ ਚੀਜ਼ ਤੇ ਨਾ ਤਾਂ ਕਿਸੇ ਪ੍ਰਸ਼ਾਸਨ ਦਾ ਧਿਆਨ ਆ, ਨਾ ਪਾਣੀ ਦੀ ਨਿਕਾਸੀ ਬਾਰੇ, ਨਾ ਕਿਸੇ ਚੀਜ਼ ਬਾਰੇ। ਇਸ ਰੋਡ ਨੂੰ ਧਿਆਨ ਰੱਖ ਕੇ ਕੁਝ ਨਹੀਂ ਬਣਾਇਆ ਗਿਆ ਜੀ।
ਠੀਕ ਹੈ। ਇਹ ਅ, ਜਦੋਂ ਇਹ ਤਿਆਰ ਹੋ ਰਹੀ ਸੀ ਸੜਕ, ਉਦੋਂ ਤੁਸੀਂ ਅ, ਦੇਖਿਆ ਸੀ ਮਟੀਰੀਅਲ ਕਿਵੇਂ ਪਾ ਰਹੇ ਸੀ ਜਾਂ ਕਿਵੇਂ?
ਮਟੀਰੀਅਲ ਇਹਨਾਂ ਨੇ ਕਾਹਲੀ ਕਾਹਲੀ ਚ ਨਿਬੇੜਿਆ ਜੀ।
ਹੂੰ
ਜਿਹੋ ਜਿਹਾ ਮਟੀਰੀਅਲ ਇਹਨਾਂ ਦੇ ਹੱਥ 'ਚ ਸੀਗਾ, ਇਹਨਾਂ ਨੇ ਚੱਕ ਕੇ ਲਾਤਾ ਆ।
ਤਾਂ ਕੀ ਖਾਨਾ ਪੂਰਤੀ ਕਰੀਏ?
ਖਾਨਾ ਪੂਰਤੀ ਕਰੀ ਹੋਈ ਹੈ ਜੀ, ਤੁਹਾਨੂੰ ਦੇਖ ਕੇ ਹੀ ਪਤਾ ਚੱਲ ਰਿਹਾ, ਬਿਲਕੁਲ ਬਿਲਕੁਲ ਜ਼ੀਰੋ ਕੁਆਲਿਟੀ ਦਾ ਮਾਲ ਲਗਾਇਆ ਹੋਇਆ। ਅਸੀਂ ਖੁਦ ਇਹ ਗੱਲ ਕਹਿ ਰਹੇ ਸੀ ਦੇਖ ਕੇ ਵੀ ਇਹ ਰੋਡ ਅਗਰ ਦੋ ਮਹੀਨੇ ਕੱਢ ਜਾਵੇ ਨਾ ਤਾਂ ਬਹੁਤ ਵੱਡੀ ਗੱਲ ਆ।
ਹੂੰ
ਇਹ ਨ- ਇਹਨਾਂ ਦਾ ਪਾਣੀ ਦੀ ਨਿਕਾਸੀ ਹੈ ਕਿਸੇ ਪਾਸੇ ਦੀ। ਜੇ ਅਗਰ ਇੱਕ ਮੀਂਹ ਜਾਂ ਦੋ ਮੀਂਹ ਆ ਗਏ ਨਾ, ਤਾਂ ਇਹ ਮ- ਰੋਡ ਦੁਬਾਰੇ ਪਹਿਲਾਂ ਵਾਂਗੂ ਖ- ਖਰਾਬ ਹੋ ਜਾਣਾ।
ਜੀ।
ਫਿਰ ਤਾਂ ਸਰਕਾਰ ਦੇ ਪੈਸੇ ਦੀ ਅਹ, ਬੇਫਜ਼ੂਲੀ ਹੈ ਬਿਲਕੁਲ ਇਹ।
ਲੱਗਦਾ ਵੀ ਪਾਣੀ
ਇਹ ਤਾਂ ਖੁਦ ਕਹਿ ਰਹੇ ਆ ਜੀ, ਅਸੀਂ ਸਭ ਟੈਕਸ ਪੇ ਕਰ ਦਿਆਂਗੇ, ਲੇਕਿਨ ਸਾਡੇ ਟੈਕਸ ਦਾ ਆਹ ਨਤੀਜਾ ਦਿਖਾ ਰਹੇ ਨੇ ਸਾਨੂੰ।
ਤਾਂ ਇਹ 'ਚ ਗਲਤੀ ਕੀ ਠੇਕੇਦਾਰ ਦੀ ਮੰਨਦੇ ਹੋ, ਕਿਵੇਂ ਮੰਨਦੇ?
ਇਹ ਇਹਦੀ ਇਹਦੀ ਕਾਰਵਾਈ ਤਾਂ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਨਾ, ਪਤਾ ਲੱਗ ਜੂਗਾ ਵੀ ਕਿਸੇ ਠੇਕੇਦਾਰ ਨੇ ਕਰਿਆ ਹੋਇਆ ਜਾਂ ਕਿਸ ਨੇ ਕਰਿਆ ਹੋਇਆ ਇਹ।
ਅਪੀਲ ਕਰਦੇ ਹੋ ਤੁਸੀਂ ਪ੍ਰਸ਼ਾਸਨ ਨੂੰ ਇਸ ਸੰਬੰਧੀ?
ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿੰਦੇ ਕਹਿੰਦੇ ਜੀ ਵੀ ਇਸ ਸੰਬੰਧੀ ਕਾਰਵਾਈ ਕਰੀ ਜਾਵੇ ਨਾ ਪ੍ਰੋਪਰ, ਜਿਹੜੀ ਖਾਨਾ ਪੂਰਤੀਆਂ ਕਰਕੇ ਗਏ ਨੇ ਇਹ, ਵੀ ਉਹ ਤੇ ਕਾਰਵਾਈ ਕਰਕੇ ਦੇਖੋ ਵੀ ਹਾਂ ਵੀ ਕਿਹਦੀ ਗਲਤੀ ਹੈ, ਕਿਹਨੇ ਮਟੀਰੀਅਲ ਘਟੀਆ ਲਗਾਇਆ ਹੈ ਜਾਂ ਇਹ ਚ ਕਿਹਨੇ ਕੀ ਘੁਟਾਲਾ ਕਰਿਆ। ਸ਼ਰੇਆਮ ਘੁਟਾਲੇ ਵਾਲਾ ਕੰਮ ਹੈ ਜੀ ਇਹ।
ਠੀਕ ਹੈ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ। ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ।